ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਦਾ ਆਨੰਦ ਮਾਣ ਰਹੇ ਪਿਆਰੇ ਬੱਚਿਓ ਤੇ ਸਤਿਕਾਰਯੋਗ ਟੀਚਰ ਸਾਹਿਬਾਨੋ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਸਾਹਿਬ ਨੇ ਕਿਹਾ ਹੈ ਵੀ 2 ਮਿੰਟ ਦਾ ਟਾਈਮ, ਸੋ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਮੈਂ ਵੀ ਇਸੇ ਸਕੂਲ ਦੇ ਵਿੱਚੋਂ ਵਿੱਦਿਆ ਪਾਈ ਹੈ 12 ਸਾਲ। ਮੈਂ ਇੱਕ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹਾਂ, ਪਰ ਇਸ ਸਕੂਲ ਤੋਂ ਪੜ੍ਹਾਈ ਦੇ ਬਾਵਜੂਦ ਵੀ ਮੈਨੂੰ ਸਿੱਖਣ ਨੂੰ ਇੰਨਾ ਕੁਝ ਮਿਲਿਆ ਜ਼ਿੰਦਗੀ ਦੇ ਵਿੱਚ ਕਿ ਮੇਰਾ ਜੀਵਨ ਹੀ ਬਦਲ ਗਿਆ। ਸੋ ਆਪਾਂ ਗੁਰਪੁਰਬ ਮਨਾਉਣ ਦਾ ਸਾਡਾ ਤਾਂ ਹੀ ਫਾਇਦਾ ਹੈ ਜੇ ਆਪਾਂ ਮਹਾਰਾਜ ਦੇ ਹਜ਼ੂਰ 'ਚ ਆ ਕੇ ਇੱਕ ਸ਼ਬਦ ਵੀ ਆਪਣੇ ਅੰਦਰ ਵਸ ਗਿਆ ਤਾਂ ਆਪਣਾ ਜੀਵਨ ਸਫਲ ਹੋ ਜਾਂਦਾ ਹੈ। ਸੋ ਮੈਂ ਪਹਿਲੀ ਕਲਾਸ ਤੋਂ ਲੈ ਕੇ ਪਲੱਸ 2 ਤੱਕ ਇਸੇ ਸਕੂਲ 'ਚ ਪੜ੍ਹਦਾ ਰਿਹਾ ਜੀ। ਪੰਜਵੀਂ ਤੱਕ ਮੇਰੇ ਕੇਸ ਕੱਟੇ ਹੋਏ ਸਨ। ਪੰਜਵੀਂ ਤੋਂ ਬਾਅਦ ਛੇਵੀਂ ਕਲਾਸ ਦੇ ਵਿੱਚ ਮੈਂ ਆਪਣੇ ਕੇਸ ਰੱਖ ਲਏ ਤੇ ਮਹਾਰਾਜ ਦੀ ਕਿਰਪਾ ਤੇ ਅੰਮ੍ਰਿਤਧਾਰੀ ਹੋ ਗਏ। ਸੋ ਕਹਿਣ ਦਾ ਭਾਵ ਹੈ ਬੱਚਿਓ, ਤੁਸੀਂ ਸਕੂਲ, ਇਹ ਐਦਾਂ ਦਾ ਸਕੂਲ ਹੈ, ਜਿੰਨੇ ਮਰਜ਼ੀ ਤੁਸੀਂ ਮਹਿੰਗੇ ਸਕੂਲਾਂ 'ਚ ਚਲੇ ਜਾਇਓ, ਤੁਹਾਨੂੰ ਧਾਰਮਿਕ ਵਿੱਦਿਆ ਕਿਤੇ ਨਹੀਂ ਮਿਲਣੀ। ਜੋ ਗੁਰਮਤਿ ਪ੍ਰਚਾਰ ਇਸ ਸਕੂਲ 'ਚੋਂ ਮਿਲਣਾ, ਮਾਸਟਰ ਗੁਰਦਾਸ ਸਿੰਘ ਜੀ ਹੁੰਦੇ ਸਨ, ਉਹਨਾਂ ਨੇ ਸਾਨੂੰ ਇੰਨਾ ਕੁਝ ਸਿਖਾ ਦਿੱਤਾ। ਅੱਜ ਜੋ ਕੁਝ ਵੀ ਹਾਂ, ਇਸ ਸਕੂਲ ਦੀ ਤੇ ਮਹਾਰਾਜ ਦੀ ਬਦੌਲਤ ਹਾਂ ਜੀ ਮੈਂ। ਸੋ ਤੁਹਾਡੇ ਚਰਨਾਂ 'ਚ ਆਹੀ ਬੇਨਤੀ ਹੈ, ਟੀਚਰਾਂ ਦਾ ਤੇ ਆਪਣੇ ਅਧਿਆਪਕਾਂ ਦਾ ਤੇ ਆਪਣੇ ਮਾਂ-ਬਾਪ ਦਾ ਮਾਣ ਸਤਿਕਾਰ ਕਰਿਆ ਕਰੋ। ਜੋ ਤੁਹਾਨੂੰ ਸਕੂਲ ਦੇ ਵਿੱਚ ਪੜ੍ਹਾਇਆ ਜਾਂਦਾ ਹੈ, ਦੱਸਿਆ ਜਾਂਦਾ ਹੈ। ਸਾਨੂੰ ਛੋਟੇ ਹੁੰਦੇ ਨੂੰ ਮੈਨੂੰ ਇੰਨਾ ਚਾਅ ਸੀਗਾ, 8 ਵਜੇ ਸਕੂਲ ਲੱਗਣਾ ਹੁੰਦਾ ਸੀ, 7 ਵਜੇ ਆ ਕੇ ਮੈਂ ਉੱਪਰ ਮਹਾਰਾਜ ਦਾ ਪ੍ਰਕਾਸ਼ ਕਰ ਦਿੰਦੇ ਸੀ ਆ ਕੇ। ਇੱਕ ਵੀਰ ਜੀ ਸੀ ਮੇਰੇ ਸੀਨੀਅਰ, ਮੇਰੇ ਤੋਂ ਦੋ ਕਲਾਸਾਂ ਅੱਗੇ ਪੜ੍ਹਦੇ ਸੀ ਉਹ, ਉਹ ਮਹਾਰਾਜ ਦਾ ਪ੍ਰਕਾਸ਼ ਕਰਦੇ ਸੀ ਤੇ ਸਪੀਚ ਇੰਨੀ ਵਧੀਆ ਦਿੰਦੇ ਸੀ, ਉਹਨਾਂ ਦੀ ਸਪੀਚ ਸੁਣਨ ਵਾਲੀ ਸੀਗੀ। ਹਰ ਇੱਕ ਧਰਮ ਦਾ ਸਤਿਕਾਰ ਕਰੋ ਤੇ ਆਪਣੇ ਮਾਂ-ਬਾਪ ਦਾ ਸਤਿਕਾਰ ਕਰੋ। ਅੰਤ ਦੇ ਵਿੱਚ ਗੁਰਪੁਰਬ ਦੀਆਂ ਤੁਹਾਡੇ ਬੱਚਿਆਂ ਨੂੰ ਤੇ ਅਧਿਆਪਕ ਸਾਹਿਬਾਂ ਨੂੰ ਲੱਖ ਲੱਖ ਮੁਬਾਰਕਾਂ। ਤੇ ਜੋ ਇਹ ਤੁਹਾਡਾ ਪ੍ਰੋਗਰਾਮ ਅੱਜ ਹੋਇਆ ਹੈ ਸਮਾਗਮ, ਇਹ YouTube ਤੇ ਤੁਹਾਡਾ ਪਾ ਦਿੱਤਾ ਜਾਵੇਗਾ। ਮਹਾਰਾਜ ਦੀ ਕਿਰਪਾ ਦੇ ਸਦਕਾ ਇੱਕ ਆਪਣਾ ਚੈਨਲ ਬਣਾਇਆ ਹੋਇਆ ਜੀ, KURALI NEWS channel. ਤੁਸੀਂ ਫੇਸਬੁੱਕ ਤੇ ਤੇ YouTube ਤੇ ਵੀ ਜ਼ਰੂਰ ਸਰਚ ਕਰਿਓ, ਤੁਹਾਡਾ ਸਾਰਾ ਪ੍ਰੋਗਰਾਮ ਸ਼ਾਮ ਤੱਕ ਉੱਤੇ ਪਾ ਦੇਣਗੇ। ਅੰਤ ਦੇ ਵਿੱਚ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਪਿਆਰੇ ਕੁਰਾਲੀ ਦੇ ਸੋਨੂ ਜੀ, ਜੋ ਕਿ ਅਸੀਂ ਜਾਣਦੇ ਕਾਫੀ ਸਮੇਂ ਪਹਿਲਾਂ ਗੁਰਦੁਆਰੇ ਦੀਆਂ ਪ੍ਰਭਾਤ ਫੇਰੀਆਂ ਦੇ ਵਿੱਚ ਹਾਜ਼ਰੀ ਭਰਦੇ ਹੁੰਦੇ ਸੀ ਮੇਰੇ ਨਾਲ। ਹੁਣ ਅੱਜ ਕੱਲ੍ਹ ਇਹਨਾਂ ਦੀ ਸੇਵਾ ਜੋ ਪੱਤਰਕਾਰੀ ਦੀ ਉਹ ਵੀ ਨਿਭਾ ਰਹੇ ਨੇ। ਦੇਖੋ, ਆਪਣੇ ਜੀਵਨ ਬਾਰੇ ਦੱਸ ਕੇ ਗਏ ਨੇ ਕਿ ਇਸ ਸਕੂਲ ਦੇ ਵਿੱਚ ਹੀ ਉਹਨਾਂ ਦੇ ਜੀਵਨ ਦੇ ਵਿੱਚ ਕਿੱਡਾ ਵੱਡਾ ਬਦਲਾਅ ਆਇਆ। ਅਸੀਂ ਵੀ ਇਹਨਾਂ ਨੂੰ ਸ਼ੁਰੂ ਤੋਂ ਜਾਣਦੇ ਹਾਂ, ਇੱਕ ਹਿੰਦੂ ਫੈਮਿਲੀ ਨਾਲ ਸੰਬੰਧਿਤ ਨੇ ਤੇ ਅੱਜ ਦੇਖ ਲਓ, ਉਹਨਾਂ ਦੇ ਵਿਚਾਰਾਂ ਨੂੰ ਸੁਣ ਲਓ, ਚਾਹੇ ਉਹਨਾਂ ਨੂੰ ਦੇਖ ਲਓ, ਤੇ ਸਾਨੂੰ ਕਿੰਨਾ ਕੁ ਸਿੱਖਣ ਨੂੰ ਮਿਲਦਾ ਹੈ ਕਿ ਸਾਨੂੰ ਸਾਡੇ ਗੁਰੂਆਂ ਨੇ ਕਿੱਡੀ ਵੱਡੀ ਸਿੱਖੀ ਦੀ ਦਾਤ ਬਖਸ਼ੀ ਹੈ। ਸੋ ਸਾਨੂੰ ਵੀ ਅੱਜ ਦਾ ਗੁਰਪੁਰਬ ਮਨਾਉਣ ਦਾ ਤਾਂ ਹੀ ਫਾਇਦਾ ਹੈ ਜੇ ਅਸੀਂ ਗੁਰੂ ਨਾਨਕ ਸਾਹਿਬ ਦੀਆਂ ਸਿੱਖਿਆਵਾਂ ਨੂੰ, ਉਹਨਾਂ ਦੇ ਵਿਚਾਰਾਂ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਈਏ। ਤੇ ਸੋਨੂ ਵੀਰ ਜੀ ਵੱਲੋਂ ਹੁਕਮ ਹੋਇਆ ਸੀ ਕਿ ਉਹਨਾਂ ਦੇ ਇੱਕ ਵਾਰੀ ਚੈਨਲ ਦਾ ਜ਼ਰੂਰ ਦੱਸ ਦਿੱਤਾ ਜਾਵੇ। ਉਹਨਾਂ ਦਾ KURALI NEWS channel, ਜੋ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ YouTube channel, Facebook ਤੇ। ਅੱਜ ਦਾ ਜੋ ਪ੍ਰੋਗਰਾਮ ਵੀ ਤੁਸੀਂ ਸ਼ਾਮ ਤੱਕ ਦੇਖ ਸਕਦੇ ਹੋ। ਸੋ ਬਹੁਤਾ ਸਮਾਂ ਨਾ ਲੈਂਦੇ ਹੋਏ, ਤੁਸੀਂ ਇੰਨੇ ਸਮੇਂ ਤੋਂ, ਲੰਬੇ ਸਮੇਂ